ਘਰ ਦੀ ਔਰਤ ਚਾਹੇ ਤਾਂ ਘਰ ਨੂੰ ਸਵਰਗ ਤੇ ਉਸੇ ਘਰ ਨੂੰ ਨਰਕ ਬਣਾ ਸਕਦੀ ਹੈ, ਕਿਉਂਕਿ ਵਾਹਿਗੁਰੂ ਜੀ ਨੇ ਕਿਹਾ ਹੈ ਕਿ ਔਰਤ ਰੱਬ ਦਾ ਦੂਸਰਾ ਰੂਪ ਹੈ। ਔਰਤ ਨੂੰ ਵਾਹਿਗੁਰੂ ਜੀ ਨੇ ਇੰਨੀਆਂ ਪਾਵਰਾਂ ਦਿੱਤੀਆਂ ਨੇ ਕਿ ਉਹ ਆਪਣੇ ਪਿਆਰ, ਬਲੀਦਾਨ, ਸਤਿਕਾਰ ਦੇ ਨਾਲ ਸਾਰਾ ਕੁਝ ਬਦਲ ਸਕਦੀ ਹੈ। ਇੱਕ ਔਰਤ ਜਦੋਂ ਬਚਪਨ ਦੇ ਵਿੱਚ ਬੇਟੀ ਹੁੰਦੀ ਹੈ, ਉਦੋਂ ਉਹ ਆਪਣੇ ਮਾਂ-ਬਾਪ ਦੀ ਇੱਜ਼ਤ ਰੱਖਦੀ ਹੈ। ਫਿਰ ਉਹ ਵੱਡੀ ਹੁੰਦੀ ਹੈ, ਫਿਰ ਭਰਾਵਾਂ ਦੀ ਇੱਜ਼ਤ ਰੱਖਦੀ ਹੈ। ਉਸ ਤੋਂ ਬਾਅਦ ਹੋਰ ਵੱਡੀ ਹੁੰਦੀ ਹੈ ਤਾਂ ਉਹ ਵਿਆਹ ਹੋ ਜਾਂਦਾ ਪਤੀ ਦੀ ਅਤੇ ਸਹੁਰਿਆਂ ਦੀ ਇੱਜ਼ਤ ਰੱਖਦੀ ਹੈ। ਪਰ ਕਦੇ ਸੋਚਿਆ ਕਿ ਜਿਸ ਘਰ ਦੇ ਵਿੱਚ ਔਰਤ ਦੀ ਬੇਕਦਰੀ ਹੁੰਦੀ ਹੈ, ਉਹ ਘਰ ਨੂੰ ਕਦੇ ਭਾਗ ਨਹੀਂ ਲੱਗਦੇ। ਅੱਜ ਮੈਂ ਤੁਹਾਡੇ ਨਾਲ ਕੁਝ ਇੱਦਾਂ ਦੀਆਂ ਗੱਲਾਂ ਸਾਂਝੀਆਂ ਕਰੂੰਗੀ ਜਿਹੜੀਆਂ ਕਿ ਅਗਰ ਤੁਸੀਂ ਕਰੋਗੇ ਤਾਂ ਦੇਖਣਾ ਤੁਹਾਡੇ ਘਰ ਦੇ ਵਿੱਚ ਬਰਕਤਾਂ ਕਿਵੇਂ ਆਉਂਦੀਆਂ ਨੇ, ਕਿਉਂਕਿ ਘਰ ਦੀ ਔਰਤ ਜਦੋਂ ਘਰ ਦੇ ਵਿੱਚ ਪਿਆਰ ਦੇ ਨਾਲ ਸਾਰਾ ਕੁਝ ਕਰਦੀ ਹੈ ਨਾ, ਤਾਂ ਉਸ ਟਾਈਮ ਵਾਹਿਗੁਰੂ ਜੀ ਵੀ ਖੁਸ਼ ਹੁੰਦੇ ਨੇ। ਵਾਹਿਗੁਰੂ ਜੀ ਉਸ ਘਰ ਦੇ ਵਿੱਚ ਬਹੁਤ ਬਰਕਤਾਂ ਲੈ ਕੇ ਆਉਂਦੇ ਨੇ ਜਿਸ ਘਰ ਦੀ ਔਰਤ ਇਹ ਕੁਝ ਕੰਮ ਸਵੇਰੇ ਉੱਠ ਕੇ ਕਰਦੀ ਹੈ। ਕਿਉਂਕਿ ਅਕਸਰ ਤੁਸੀਂ ਸਿਆਣਿਆਂ ਦੀਆਂ ਗੱਲਾਂ ਵੀ ਸੁਣੀਆਂ ਹੋਣਗੀਆਂ ਕਿ ਸਿਆਣੇ ਕਹਿੰਦੇ ਹੁੰਦੇ ਸੀਗੇ ਕਿ ਪੁਰਸ਼ ਆਦਮੀ ਕਹੀ ਨਾਲ ਵੀ ਘਰ ਨੂੰ ਪੱਟਣ ਲੱਗ ਜੇ ਕਹਿੰਦੇ ਤਾਂ ਵੀ ਘਰ ਦਾ ਕੁਛ ਨਹੀਂ ਵਿਗੜਦਾ, ਪਰ ਔਰਤ ਕਹਿੰਦੇ ਸੂਈ ਨਾਲ ਪੱਟਣ ਲੱਗ ਜੇ ਤਾਂ ਵੀ ਘਰ ਦਾ ਸਾਰਾ ਕੁਝ ਵਿਗੜ ਜਾਂਦਾ। ਕਹਿਣ ਤੋਂ ਭਾਵ ਹੈ ਕਿ ਸਮਾਜ ਦੇ ਵਿੱਚ ਰਹਿੰਦੇ ਹੋਏ ਚਾਹੇ ਆਪਾਂ ਇਨਸਾਨ ਹੈ, ਜਿਹੜਾ ਆਦਮੀ ਹੈ, ਹੰਡਰਡ ਪਰਸੈਂਟ ਗਲਤ ਹੋਵੇ, ਪਰ ਕਸੂਰਵਾਰ ਔਰਤ ਨੂੰ ਹੀ ਮੰਨਿਆ ਜਾਂਦਾ। ਔਰਤ ਦੇ ਬਹੁਤ ਰੂਪ ਨੇ। ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਤਾਂ ਉਹ ਇੱਕ ਝਾੜੂ ਪੋਚੇ ਵਾਲੀ ਬਣ ਜਾਂਦੀ ਹੈ, ਫਿਰ ਉਸ ਤੋਂ ਬਾਅਦ ਚੰਗੀ ਮਾਂ, ਚੰਗੀ ਪਤਨੀ, ਇੱਕ ਕੁਕਿੰਗ ਵਾਲਾ ਹੈ ਨਾ ਬਣਨ ਦੀ ਕੋਸ਼ਿਸ਼ ਕਰਦੀ ਹੈ, ਇੱਕ ਘਰ ਨੂੰ ਸੰਭਾਲਣ ਵਾਲਾ ਬਣਨ ਦੀ ਕੋਸ਼ਿਸ਼ ਕਰਦੀ ਹੈ। ਪਰ ਕਈ ਵਾਰੀ ਅਕਸਰ ਤੁਸੀਂ ਦੇਖਿਆ ਹੋਣਾ, ਜਿਹੜੀ ਔਰਤ ਆਪਣੇ ਘਰ ਨੂੰ ਸੰਭਾਲਦੀ ਹੈ ਉਹਦੀ ਕਦਰ ਨਹੀਂ ਹੁੰਦੀ, ਪਰ ਜਿਹੜੀ ਔਰਤ ਬਾਹਰ ਇੱਦਾਂ ਹੀ ਹੈ ਨਾ ਸਾਰਾ ਘਰ ਨੂੰ ਕਲੇਸ਼ ਪਾ ਕੇ ਰੱਖਦੀ ਹੈ, ਉਸਦੀ ਕਦਰ ਹੁੰਦੀ ਹੈ। ਆਮ ਤੌਰ 'ਤੇ ਇਹ ਕਲਯੁੱਗ ਦਾ ਸਿਧਾਂਤ ਹੈ। ਪਰ ਮੈਂ ਆਪਣੀਆਂ ਭੈਣਾਂ ਨੂੰ ਕਹਿਣਾ ਚਾਹੂੰਗੀ ਕਿ ਠੀਕ ਹੈ, ਸਮੇਂ ਦੀ ਰਫ਼ਤਾਰ ਦੇ ਨਾਲ ਜੋ ਕੁਛ ਵੀ ਹੁੰਦਾ, ਪਰ ਵਾਹਿਗੁਰੂ ਜੀ ਅੰਤ ਨੂੰ ਸੱਚ ਅਤੇ ਸੱਚਾਈ ਦਾ ਹੀ ਨਿਬੇੜਾ ਕਰਦੇ ਨੇ, ਕਿਉਂਕਿ ਜਿੱਤ ਦਾ ਸੱਚ ਹੀ ਹੈ। ਇੱਜ਼ਤ ਕਮਾਉਣੀ ਬਹੁਤ ਔਖੀ ਹੈ, ਗਵਾ ਤਾਂ ਚਾਹੇ ਤੁਰੇ ਜਾਂਦੇ ਲਵੋ। ਇੱਕ ਔਰਤ ਦਾ ਸਭ ਤੋਂ ਵੱਡਾ ਗਹਿਣਾ ਹੁੰਦਾ ਉਸਦਾ ਪਤੀ ਅਤੇ ਉਸਦਾ ਪੁੱਤਰ। ਉਹਦੇ ਨਾਲ ਜਦੋਂ ਉਹ ਤੁਰਦੀ ਹੈ ਨਾ, ਤਾਂ ਲੱਗਦਾ ਵੀ ਦੁਨੀਆ ਦੀ ਮੈਂ ਸਾਰੀ ਜਿੱਤ ਲਈ ਹੈਗੀ। ਔਰਤ ਚੰਗੀ ਹੁੰਦੀ ਹੈ ਤਾਂ ਉਹ ਆਪਣੇ ਜੀਵਨ ਸਾਥੀ ਦੇ ਹਰ ਦੁੱਖ ਸੁੱਖ ਦੇ ਵਿੱਚ ਸਾਥ ਨਿਭਾਉਂਦੀ ਹੈ। ਉਹ ਇਹ ਨਹੀਂ ਦੇਖਦੀ ਵੀ ਮੈਂ ਇਹ ਕੰਮ ਦੇ ਵਿੱਚ ਛੋਟੀ ਹਾਂ ਜਾਂ ਵੱਡੀ ਹਾਂ। ਅਕਸਰ ਮੈਂ ਤੁਹਾਨੂੰ ਆਪਣੀਆਂ ਪਹਿਲਾਂ ਵੀ ਵੀਡੀਓ ਪਾਈਆਂ ਨੇਗੀਆਂ, ਮੈਂ ਆਪਣੇ ਪਰਿਵਾਰ ਦੇ ਨਾਲ ਹਰ ਇੱਕ ਕੰਮ ਕਰਵਾਉਣੀ ਆ। ਇਹ ਨਹੀਂ ਹੈਗਾ, ਕਈ ਭੈਣ ਭਰਾਵਾਂ ਨੂੰ ਹੁੰਦਾ ਹੈ ਨਾ ਵੀ ਪਤਾ ਨਹੀਂ ਭੈਣ ਸਿਰਫ ਸਾਨੂੰ ਗਿਆਨ ਹੀ ਦਿੰਦੀ ਹੈ। ਨਹੀਂ, ਮੈਂ ਤੁਹਾਨੂੰ ਆਪਣੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀਆਂ ਪਹਿਲਾਂ ਵੀ ਹੈ ਨਾ ਵੀਡੀਓ ਅਪਲੋਡ ਕੀਤੀਆਂ ਨੇ।
ਅਤੇ ਖੇਤੀਬਾੜੀ ਦੇ ਵਿੱਚ ਆਪਣੇ ਪਰਿਵਾਰ ਦਾ ਸਾਥ ਨਿਭਾਉਣਾ ਅਤੇ ਪਰਿਵਾਰ ਦੇ ਨਾਲ ਸਾਰਾ ਕੰਮ ਕਾਜ ਕਰਨਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਇੱਕ ਕਿਸਾਨ ਦੀ ਧੀ ਹਾਂ ਅਤੇ ਸ਼ੁਰੂ ਤੋਂ ਬਚਪਨ ਤੋਂ ਹੀ ਮੈਂ ਆਪਣੇ ਪਾਪਾ ਨੂੰ ਮਿਹਨਤ ਕਰਦੇ ਦੇਖਿਆ ਅਤੇ ਮਿਹਨਤ ਕਰਨ ਵਾਲਾ ਇਨਸਾਨ ਕਦੇ ਪਿੱਛੇ ਨਹੀਂ ਰਹਿੰਦਾ। ਸਾਡੇ ਬਹੁਤ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਹੁਰੇ ਘਰ ਦੇ ਵਿੱਚ ਬਹੁਤ ਮਾਣ ਇੱਜ਼ਤ ਵੀ ਹੈ ਅਤੇ ਮੇਰੇ ਸਹੁਰੇ ਪਰਿਵਾਰ ਦਾ ਵੀ ਕਾਫੀ ਰੁਤਬਾ ਗਾ। ਅਤੇ ਅਕਸਰ ਸਾਡੇ ਗੁਆਂਢ ਦੀਆਂ ਮੇਰੀਆਂ ਭੈਣਾਂ ਸਹੇਲੀਆਂ ਮੈਨੂੰ ਕਹਿ ਦਿੰਦੀਆਂ ਨੇ ਕਿ ਹੈ ਨਾ ਕੋਈ ਇੱਦਾਂ ਦੇ ਕੰਮ ਨਹੀਂ ਕਰਦੀ ਜਿੱਦਾਂ ਨਾ ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ। ਪਰ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਦੇਖੋ, ਵਾਹਿਗੁਰੂ ਜੀ ਨੇ ਮੈਨੂੰ ਜੋ ਭਾਗ ਲਾਏ ਨੇ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੁਸੀਂ ਦੇਖਿਆ ਵੀ ਸ਼ੁਰੂ ਤੋਂ ਲੈ ਕੇ ਕਿਰਤ ਨੂੰ ਪ੍ਰਧਾਨ ਕਿਹਾ। ਕਹਿੰਦੇ ਕਿਰਤ ਕਰੋ, ਵੰਡ ਛਕੋ ਅਤੇ ਨਾਮ ਜਪੋ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰੂੰਗੀ ਕਿ ਅਗਰ ਕੋਈ ਵੀ ਔਰਤ ਘਰ ਦੀ ਹੁੰਦਾ ਵੀ ਸਾਡੇ ਘਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਅਸੀਂ ਬਹੁਤ ਕਮਾਈਆਂ ਕਰਦੇ ਹਾਂ, ਬਰਕਤਾਂ ਨਹੀਂ ਆਉਂਦੀਆਂ ਹੈਗੀਆਂ, ਤਾਂ ਤੁਸੀਂ ਨਾ ਛੋਟੇ ਛੋਟੇ ਕੰਮ ਕਰਕੇ ਜਿਹੜੀ ਔਰਤ ਇਹ ਕਰਦੀ ਹੈ ਨਾ, ਤਾਂ ਉਸ ਘਰ ਦੇ ਵਿੱਚ ਕਦੇ ਗਰੀਬੀ, ਕਦੇ ਕਲੇਸ਼ ਨਹੀਂ ਆਉਂਦਾ ਹੈਗਾ। ਕਰਨਾ ਕੀ ਹੈ? ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਤੁਸੀਂ ਨੇ ਇਸ਼ਨਾਨ ਕਰਨਾ, ਕਿਉਂਕਿ ਕਹਿੰਦੇ ਨੇ ਆਪਣੇ ਧਰਮ ਥੋੜ੍ਹਾ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਨੂੰ ਆਪਾਂ ਨਾ ਅਣਗੌਲਿਆ ਬਹੁਤ ਕਰਦੇ ਹਾਂ, ਪਰ ਹਿੰਦੂ ਧਰਮ ਦੇ ਵਿੱਚ ਇਸ ਚੀਜ਼ ਨੂੰ ਬਹੁਤ ਮਾਨਤਾ ਦਿੱਤੀ ਜਾਂਦੀ ਹੈ ਕਿ ਅੰਮ੍ਰਿਤ ਵੇਲੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ, ਜਦੋਂ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸੂਰਜ ਚੜ੍ਹਨ ਦੇ ਨਾਲ ਕਹਿੰਦੇ ਨੇ ਵੀ ਘਰ ਦੇ ਵਿੱਚ ਨਾ ਜੇ ਆਪਾਂ ਸੂਰਜ ਚੜ੍ਹੇ ਤੋਂ ਕੰਮ ਕਰਦੇ, ਅੱਗੇ ਬਜ਼ੁਰਗ ਕਹਿੰਦੇ ਸੀ ਵੀ ਨੈਗੇਟਿਵਿਟੀ ਆਉਂਦੀ ਹੈ, ਵੀ ਆਲਸ ਆਉਂਦਾ। ਤਾਂ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰੋ। ਜਪਜੀ ਸਾਹਿਬ ਜੀ ਦਾ ਪਾਠ ਕਰਕੇ ਧੂਫ ਬੱਤੀ ਜੋ ਵੀ ਤੁਸੀਂ ਆਪਣੇ ਘਰ ਦੇ ਵਿੱਚ ਕਰਦੇ ਹੋ ਉਹ ਕਰੋ। ਸਵੇਰੇ ਜਲਦੀ ਉੱਠਣ ਦੀ ਥੋੜ੍ਹੀ ਜਿਹੀ ਆਦਤ ਪਾਓ। ਜਦੋਂ ਤੁਸੀਂ ਘਰ ਦੇ ਵਿੱਚ ਇੱਕ ਜਪਜੀ ਸਾਹਿਬ ਜੀ ਦਾ ਪਾਠ ਜੋ ਔਰਤ ਕਰਦੀ ਹੈ ਨਾ, ਤਾਂ ਉਸ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਰਹਿੰਦੀ। ਦੂਸਰਾ, ਆਪਦੇ ਘਰ ਨੂੰ ਨਾ ਪਿਆਰ ਕਰੋ, ਕਦੇ ਵੀ ਇਹ ਨਾ ਸਮਝੋ ਵੀ ਹਾਂ ਮੈਂ ਇਸ ਘਰ ਦੀ ਕੀ ਨੌਕਰਾਣੀ ਲੱਗੀ ਹਾਂ, ਕਿਉਂਕਿ ਜਿੰਨਾ ਤੁਸੀਂ ਘਰ ਨੂੰ ਪਿਆਰ ਕਰੋਗੇ, ਜਿੰਨਾ ਤੁਸੀਂ ਨੇਚਰ ਨੂੰ ਪਿਆਰ ਕਰੋਗੇ, ਜਿੰਨਾ ਤੁਸੀਂ ਆਪਦਾ ਫਰਜ਼ ਸਮਝੋਗੇ ਨਾ, ਤਾਂ ਓਨਾ ਹੀ ਵਾਹਿਗੁਰੂ ਜੀ ਤੁਹਾਨੂੰ ਪਾਗਲ ਭਾਗ ਲਾਉਣਗੇ। ਠੀਕ ਹੈ, ਮੈਂ ਮੰਨਦੀ ਹਾਂ ਕਿ ਕਈ ਘਰਾਂ ਦੇ ਵਿੱਚ ਸਾਰਾ ਕੁਛ ਕਰਨ ਦੇ ਬਾਵਜੂਦ ਵੀ ਇੱਕ ਔਰਤ ਦੀ ਬੇਕਦਰੀ ਕੀਤੀ ਜਾਂਦੀ ਹੈ, ਪਰ ਔਰਤ ਦੀ ਜਿਸ ਘਰ ਦੇ ਵਿੱਚ ਬੇਕਦਰੀ ਹੁੰਦੀ ਹੈ ਨਾ, ਉਸ ਘਰ ਦੇ ਵਿੱਚ ਕਦੇ ਵੀ ਵਾਹਿਗੁਰੂ ਜੀ ਖੁਸ਼ ਨਹੀਂ ਹੁੰਦੇ। ਕਦੇ ਵੀ ਤੁਸੀਂ ਦੇਖ ਲਿਓ, ਐਂਡ 'ਤੇ ਉਸ ਘਰ ਨੇ ਬਰਬਾਦ ਹੋਣਾ ਹੀ ਹੋਣਾ ਹੈ, ਚਾਹੇ ਉਹ ਔਰਤ ਮਾਂ ਦੇ ਰੂਪ 'ਚ ਹੋਵੇ, ਚਾਹੇ ਪਤਨੀ ਦੇ ਰੂਪ 'ਚ ਹੋਵੇ, ਚਾਹੇ ਧੀ ਦੇ ਰੂਪ ਦੇ ਵਿੱਚ ਹੋਵੇ। ਇਸ ਲਈ ਔਰਤ ਦਾ ਸਾਰਿਆਂ ਨੂੰ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਅਤੇ ਔਰਤ ਨੂੰ ਵੀ ਚਾਹੀਦਾ ਕਿ ਉਹ ਆਪਣੇ ਪਰਿਵਾਰ ਦਾ ਹਮੇਸ਼ਾ ਸਤਿਕਾਰ ਅਤੇ ਉਹਨਾਂ ਦੇ ਮਾਣ ਇੱਜ਼ਤ ਦੀ ਰਾਖੀ ਕਰੇ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ, ਵੈਸੇ ਕਲਯੁੱਗ ਦਾ ਸਿਧਾਂਤ ਵੀ ਇਹ ਲਿਖਿਆ ਵੀ ਹੋਇਆ ਗੁਰਬਾਣੀ ਦੇ ਵਿੱਚ, ਕਹਿੰਦੇ ਇਹ ਆਉਣ ਵਾਲਾ ਸਮਾਂ ਜਿਹੜਾ ਕਲਯੁੱਗ ਆਵੇਗਾ ਨਾ, ਕਹਿੰਦੇ ਉਸ ਦੇ ਵਿੱਚ ਹੋਣਾ, ਕਹਿੰਦੇ ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਯਾਦ। ਮਤਲਬ ਕਿ ਕਹਿਣ ਤੋਂ ਭਾਵ ਹੈ ਕਿ ਕਿਸੇ ਵੀ ਨੂੰ ਕੋਈ ਵੀ ਮਰਿਆਦਾ ਨਹੀਂ ਰਹਿਣੀ, ਨਾ ਔਰਤ ਆਪਣਾ ਫਰਜ਼ ਸਮਝੇ, ਨਾ ਪੁਰਸ਼ ਆਪਦਾ ਮਰ ਕੇ ਸਮਝੇ। ਜਿਸ ਘਰ ਦੇ ਵਿੱਚ ਔਰਤ ਖੁਸ਼ ਰਹਿੰਦੀ ਹੈ ਨਾ, ਤਾਂ ਉਸ ਘਰ ਦੇ ਵਿੱਚ ਵਾਹਿਗੁਰੂ ਜੀ ਵੀ ਖੁਸ਼ ਰਹਿੰਦੇ ਨੇ ਅਤੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ।
ਤੇ ਸਭ ਤੋਂ ਪਹਿਲਾਂ ਦੇਖੋ, ਮੈਂ ਕਿਹਾ ਤੁਹਾਨੂੰ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਤੇ ਆਪਣੇ ਘਰ ਦੇ ਵਿੱਚ ਜਲ ਦਾ ਸਿੱਟਾ ਦੇਣਾ, ਧੂਫ ਬੱਤੀ ਕਰਨੀ ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਸਾਰਿਆਂ ਨੂੰ ਫਤਿਹ ਬੁਲਾਓ, ਰਾਮ ਰਾਮ, ਜੋ ਵੀ ਹੈ ਨਾ ਆਪਣੇ ਧਰਮ ਨੂੰ ਆਪਾਂ ਮੰਨਦੇ ਹਾਂ, ਉਹ ਕਹਿ ਕੇ ਬੁਲਾਓਗੇ ਤਾਂ ਤੁਹਾਡੇ ਘਰ ਦੇ ਵਿੱਚ ਸਵੇਰ ਤੋਂ ਹੀ ਦੇਖਿਓ ਕਿਵੇਂ ਪੋਜ਼ੀਟਿਵਿਟੀ ਸ਼ੁਰੂ ਹੋਣੀ ਹੈ। ਤੇ ਤੀਸਰੀ ਗੱਲ, ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਤੁਸੀਂ ਆਪਣੀ ਕਿਚਨ ਦੇ ਵਿੱਚ ਝਾੜੂ ਤੇ ਆਪਣੇ ਅੰਦਰ ਘਰ ਦੇ ਵਿੱਚ ਸਾਰੇ ਝਾੜੂ ਲਗਾਓ। ਝਾੜੂ ਲਗਾ ਕੇ ਆਪਣੀ ਦੇਲੀਆਂ ਵਗੈਰਾ ਤੇ ਜੋ ਵੀ ਹੈ ਪਾਣੀ ਦਾ ਕਰੋ, ਕਿਉਂਕਿ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੋਜ਼ੀਟਿਵਿਟੀ ਆਊਗੀ। ਇਸ ਦੇ ਨਾਲ ਤੁਹਾਡੇ ਘਰ ਦੇ ਪਰਿਵਾਰ ਦੇ ਮੈਂਬਰ ਵੀ ਖੁਸ਼ ਤੇ ਤੁਸੀਂ ਵੀ ਖੁਸ਼। ਤੇ ਦੂਸਰਾ, ਕੰਮ ਕਰਨ ਦੇ ਨਾਲ ਤੁਹਾਡਾ ਸਰੀਰ ਵੀ ਤੰਦਰੁਸਤ ਰਿਸ਼ਟ ਪੁਸ਼ਟ ਰਹੂਗਾ ਤੇ ਤੁਹਾਡਾ ਪਰਿਵਾਰ ਵੀ ਰਿਸ਼ਟ ਪੁਸ਼ਟ ਰਹੂਗਾ। ਤੇ ਅਗਲੀ ਗੱਲ, ਚੌਥੀ ਗੱਲ ਆ ਗਈ ਕਿ ਉਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਰਸੋਈ ਦੇ ਵਿੱਚ ਕੰਮ ਕਰਨਾ ਤਾਂ ਰਸੋਈ ਦੇ ਵਿੱਚ ਕਦੇ ਵੀ ਚੱਪਲ ਪਾ ਕੇ ਨਾ ਜਾਓ। ਚਾਹੇ ਤੁਸੀਂ ਚੁੱਲ੍ਹੇ 'ਤੇ ਕੰਮ ਕਰਦੇ ਹੋ, ਬਾਹਰ ਆਉਣਾ, ਚਾਹੇ ਤੁਸੀਂ ਕਿਚਨ ਦੇ ਵਿੱਚ ਕੰਮ ਕਰਦੇ ਹੋ, ਉੱਥੇ ਤੁਸੀਂ ਚੱਪਲ ਨਹੀਂ ਪਾ ਕੇ ਜਾਣੀ ਤੇ ਸਿਰ ਢੱਕ ਕੇ ਹੀ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਜਦੋਂ ਤੁਸੀਂ ਭੋਜਨ ਤਿਆਰ ਕਰਨ ਲੱਗਣਾ ਨਾ, ਤਾਂ ਤੁਸੀਂ ਸਿਮਰਨ ਕਰਨਾ ਸ਼ੁਰੂ ਕਰਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਨਹੀਂ ਹੈਗਾ ਵੀ ਆਪਾਂ ਦੂਸਰੇ ਨੂੰ ਸੁਣਾ ਕੇ ਕਰਨਾ, ਤੁਸੀਂ ਆਪਣੇ ਮਨ ਦੇ ਵਿੱਚ ਸਿਮਰਨ ਕਰੋ। ਤੁਹਾਡੇ ਘਰ ਦੇ ਵਿੱਚ ਕਿੰਨਾ ਵੀ ਕੋਈ ਕਲੇਸ਼ੀ ਹੈ, ਆਪਾਂ ਕਹਿੰਦੇ ਵੀ ਇਹਨੂੰ ਜਿੰਨਾ ਮਰਜ਼ੀ ਉਹ ਕਰ ਲੈ, ਇਹਨੇ ਕਲੇਸ਼ ਪਾਉਣਾ ਹੀ ਪਾਉਣਾ। ਜਦੋਂ ਤੁਸੀਂ ਨਾਮ ਸਿਮਰਨ ਦਾ ਜਪਿਆ ਹੋਇਆ ਉਹ ਪ੍ਰਸ਼ਾਦ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਤੁਸੀਂ ਦੇਖਿਆ ਹੋਣਾ ਜਦੋਂ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ ਨਾ, ਤਾਂ ਉਸ ਟਾਈਮ ਨਾਮ ਜਪਿਆ ਜਾਂਦਾ, ਅਰਦਾਸ ਕੀਤੀ ਜਾਂਦੀ ਹੈ। ਉਹੀ ਅਰਦਾਸ ਕਰਕੇ ਤੁਸੀਂ ਆਪਣੇ ਪਰਿਵਾਰ ਨੂੰ ਭੋਜਨ ਛਕਾਉਣ ਲੱਗੋ। ਦੇਖੋ, ਭੋਜਨ ਤਿਆਰ ਕਰਨ ਵੇਲੇ ਜਿੱਦਾਂ ਦੀ ਬਿਰਤੀ ਇਨਸਾਨ ਦੀ ਹੋਵੇਗੀ, ਜਿਹੜਾ ਭੋਜਨ ਤਿਆਰ ਕਰ ਰਿਹਾ, ਉੱਦਾਂ ਦੀ ਬਿਰਤੀ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੀ ਹੋਵੇਗੀ। ਇਹ ਮੈਂ ਨਹੀਂ ਕਹਿੰਦੀ, ਇਹ ਸ਼ਾਸਤਰ ਵੀ ਕਹਿੰਦੇ ਆ, ਇਹ ਆਪਣਾ ਗੁਰੂ ਸਾਹਿਬ ਜੀ ਨੇ ਵੀ ਕਿਹਾ, ਕਹਿੰਦੇ ਜਿਸ ਤਰੀਕੇ ਦੀ ਘਰ ਦੇ ਮੈਂਬਰ ਦੀ, ਪਰਿਵਾਰ ਦੀ ਜਿਹੜੀ ਔਰਤ ਘਰ ਦੇ ਵਿੱਚ ਖਾਣਾ ਬਣਾ ਰਹੀ ਹੈ, ਜਿੱਦਾਂ ਦਾ ਉਹਦੇ ਵਿਚਾਰ ਹੋਣਗੇ ਨਾ। ਤੁਸੀਂ ਇੱਕ ਵਾਰ ਇੱਕ ਕਹਾਣੀ ਵੀ ਸੁਣੀ ਹੋਣੀ ਹੈ, ਕਹਿੰਦੇ ਇੱਕ ਔਰਤ ਨਾ ਗਰੀਬ ਘਰ ਦੀ ਸੀਗੀ, ਇੱਕ ਅਮੀਰ ਘਰ ਦੀ ਸੀ। ਇੱਕ ਨੇ ਤਾਂ ਬਣਾਏ ਸੱਤ ਹੀ ਪਦਾਰਥ ਭੋਜਨ ਅਤੇ ਜਾ ਕੇ ਕਹਿੰਦੀ ਚ ਝੁਲਸ ਲਓ, ਕਹਿੰਦੀ ਤੁਹਾਡੇ ਵਾਸਤੇ, ਕਹਿੰਦੀ ਮੈਂ ਆਹ ਆਹ ਕੁਛ ਬਣਾ ਰੱਖਿਆ ਹੈਗਾ। ਪਰ ਇੱਕ ਨੇ ਚਟਨੀ ਕੁੱਟ ਕੇ ਹੈ ਨਾ ਉੱਤੇ ਰੱਖ ਕੇ ਰੋਟੀ ਦੇ ਦੇਤੀ ਅਤੇ ਉਹਨੇ ਕਿਹਾ, ਪਤੀ ਜੀ ਪ੍ਰਸ਼ਾਦਾ ਛਕ ਲਓ, ਮਾਤਾ ਜੀ ਪ੍ਰਸ਼ਾਦਾ ਛਕ ਲਓ, ਪੁੱਤਰ ਜੀ ਪ੍ਰਸ਼ਾਦਾ ਛਕ ਲਓ। ਅਤੇ ਉਸ ਦੇ ਨਾਲ ਉਹਦੀ ਬੋਲਣ ਦੇ ਨਾਲ ਨਾ ਸਾਰਾ ਮਨ ਤ੍ਰਿਪਤ ਹੋ ਜਾਂਦਾ ਅਤੇ ਕਲੇਸ਼ ਵੀ ਦੂਰ ਹੋ ਜਾਂਦਾ। ਘਰ ਦੇ ਵਿੱਚ ਕਦੇ ਵੀ ਕੋਈ ਛੋਟੀ ਮੋਟੀ ਲੜਾਈ ਝਗੜਾ ਹੁੰਦਾ, ਦੇਖੋ ਕੋਈ ਵੀ ਮਾਫੀ ਮੰਗਣ ਦੇ ਨਾਲ ਛੋਟਾ ਨਹੀਂ ਹੋ ਜਾਂਦਾ, ਪਰ ਉਸ ਦੇ ਨਾਲ ਤੁਹਾਡੇ ਘਰ ਦਾ ਕਲੇਸ਼ ਖਤਮ ਹੋ ਜਾਂਦਾ। ਚਾਹੇ ਗਲਤੀ ਤੁਹਾਡੀ ਨਹੀਂ ਹੈਗੀ, ਕਈ ਵਾਰੀ ਹੁੰਦਾ ਵੀ ਆਪਾਂ ਝੁਕਣ ਲਈ ਤਿਆਰ ਨਹੀਂ ਹੁੰਦੇ ਵੀ ਮੇਰੀ ਕਿਹੜਾ ਗਲਤੀ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੀ ਗਲਤੀ ਹੋਵੇ। ਕਹਿਣ ਤੋਂ ਮੇਰਾ ਭਾਵ ਹੈ ਕਿ ਤੁਸੀਂ ਮਾਫੀ ਮੰਗ ਲਓਗੇ ਤਾਂ ਤੁਸੀਂ ਇਹਦੇ ਵਿੱਚ ਛੋਟੇ ਨਹੀਂ ਹੋਵੋਗੇ, ਸਗੋਂ ਤੁਹਾਡੀ ਸ਼ੋਭਾ ਹੀ ਹੋਵੇਗੀ।
ਇਹ ਪੰਜ ਕੰਮ ਹੋ ਗਏ ਅਤੇ ਛੇਵਾਂ ਕੰਮ ਹੋ ਗਿਆ, ਜਦੋਂ ਤੁਸੀਂ ਪ੍ਰਸ਼ਾਦਾ ਤਿਆਰ ਕਰ ਲੈਣਾ ਨਾ, ਉਸਨੂੰ ਕਈ ਵਾਰੀ ਮੇਰੀਆਂ ਭੈਣਾਂ ਨੂੰ ਆਦਤ ਹੁੰਦੀ ਹੈ ਕਿ ਥੋੜ੍ਹਾ ਜਿਹਾ ਨਾ ਚੱਖ ਕੇ ਦੇਖਦੀਆਂ ਨੇ ਵੀ ਹਾਂ, ਇਸ ਦੇ ਵਿੱਚ ਨੂਣ ਮਿਰਚ ਜ਼ਿਆਦਾ ਹੈਗਾ, ਠੀਕ ਹੈਗਾ, ਕਿਵੇਂ। ਉਹਨੂੰ ਕਦੇ ਵੀ ਇਸ ਤਰੀਕੇ ਨਾਲ ਨਾ ਖਾਓ, ਕਿਉਂਕਿ ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਪਰਿਵਾਰ ਦੀ ਬਿਰਤੀ ਬਦਲੇ, ਤੁਹਾਡੇ ਪਰਿਵਾਰ ਦੇ ਵਿੱਚ ਵਾਧਾ ਹੋਵੇ, ਤੁਹਾਡੇ ਪਰਿਵਾਰ ਦੇ ਵਿੱਚ ਹੈ ਨਾ ਮਤਲਬ ਕਿ ਵਾਹਿਗੁਰੂ ਜੀ ਹਰ ਇੱਕ ਚੀਜ਼ ਦੇ ਵਿੱਚ ਤਰੱਕੀਆਂ ਦੇਣ, ਤਾਂ ਤੁਸੀਂ ਕਦੇ ਵੀ ਭੋਜਨ ਨੂੰ ਜੂਠਾ ਨਹੀਂ ਕਰਨਾ। ਇਸੇ ਤਰੀਕੇ ਦੇ ਨਾਲ ਅਰਦਾਸ ਕਰਕੇ ਸਾਰੇ ਪਰਿਵਾਰ ਨੂੰ ਭੋਜਨ ਦੇਵੋ। ਅਤੇ ਇੱਕ ਕੋਸ਼ਿਸ਼ ਕਰੋ, ਜਿਹੜੀਆਂ ਮੇਰੀਆਂ ਭੈਣਾਂ ਘਰ ਦੀਆਂ ਔਰਤਾਂ ਨੇ, ਕਿਉਂਕਿ ਅੱਗੇ ਬਜ਼ੁਰਗ ਔਰਤਾਂ ਨਾ ਥੋੜ੍ਹੇ ਘਣੇ ਪ੍ਰਸ਼ਾਦੇ ਬਣਾ ਕੇ ਜਾਂ ਤਾਂ ਫਿਰ ਜਿਵੇਂ ਕਿ ਡਾਲੀ ਵਾਲੇ ਪਿੰਡਾਂ ਦੇ ਵਿੱਚ ਆਉਂਦੇ ਨੇ ਬਾਬਾ ਜੀ, ਉਹਨਾਂ ਨੂੰ ਪਾਉਂਦੇ ਸੀਗੇ। ਇਸ ਦੇ ਨਾਲ ਨਾਲੇ ਤਾਂ ਤੁਹਾਡਾ ਦਸਵੰਧ ਨਿਕਲ ਜਾਂਦਾ, ਨਾਲੇ ਇੱਕ ਗੁਰਸਿੱਖ ਨੂੰ ਪ੍ਰਸ਼ਾਦਾ ਛਕਾਉਣਾ। ਅਗਰ ਕਹਿੰਦੇ ਵੀ ਤੁਸੀਂ ਦਿਨ ਦੇ ਵਿੱਚ ਇੱਕ ਗੁਰਸਿੱਖ ਨੂੰ ਵੀ ਪ੍ਰਸ਼ਾਦਾ ਛਕਾ ਦਿੰਦੇ ਹੋ ਨਾ, ਤਾਂ ਤੁਹਾਡੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ। ਪਰ ਇਹ ਨਾ ਹੋਵੇ ਕਹਿੰਦੇ ਹੋਵੇ ਗਰੀਬ ਗੁਰਸਿੱਖ, ਪਰ ਆਪਾਂ ਨੂੰ ਆਦਤ ਹੁੰਦੀ ਹੈ ਜਦੋਂ ਕੋਈ ਗਰੀਬ ਆਉਂਦਾ ਨਾ, ਆਪਾਂ ਉਹਨੂੰ ਤਾਂ ਦੋ ਰੋਟੀਆਂ ਦੇਣ ਲਈ ਸੁੱਕੀਆਂ ਤਿਆਰ ਨਹੀਂ, ਪਰ ਜਦੋਂ ਕਿਸੇ ਨੇ ਊਈਂ ਆਉਣਾ ਹੁੰਦਾ ਫਿਰ ਆਪਾਂ ਉਹਨੂੰ ਇੰਨਾ ਠੂਸਦੇ ਹਾਂ, ਇੰਨਾ ਦਿੰਦੇ ਹਾਂ ਕਿ ਉਹ ਤੁਹਾਨੂੰ ਕੋਈ ਅਸੀਸ ਨਹੀਂ ਦਿੰਦਾ। ਇੱਕ ਗਰੀਬ ਦੀ ਅਤੇ ਇੱਕ ਭੁੱਖੇ ਦੀ ਅਸੀਸ ਤੁਹਾਨੂੰ ਤੁਹਾਡੀਆਂ ਕੁਲਾਂ ਤਾਰ ਦੇਣਗੀਆਂ। ਇਹ ਮੇਰੀਆਂ ਭੈਣਾਂ ਲੜ ਬੰਨ੍ਹ ਲਓ, ਕਿਉਂਕਿ ਠੀਕ ਹੈ ਚਾਹੇ ਤੁਸੀਂ ਕੋਈ ਮੈਨੂੰ ਕਹੇ ਇੱਦਾਂ ਇੱਦਾਂ ਕੁਛ ਵੀ ਬੋਲੀ ਜਾਵੇ, ਪਰ ਜੋ ਮੈਂ ਆਪਣੇ ਚੈਨਲ 'ਤੇ ਤੁਹਾਨੂੰ ਦੱਸਾਂਗੀ ਨਾ, ਉਹ ਮੇਰੀ ਖੁਦ ਦੀ ਜੀਵਨੀ ਵੀ ਹੈ, ਕਿਉਂਕਿ ਜ਼ੀਰੋ ਤੋਂ ਲੈ ਕੇ ਇੱਥੇ ਤੱਕ ਵਾਹਿਗੁਰੂ ਜੀ ਨੇ ਪਹੁੰਚਾਇਆ ਨਾ, ਤਾਂ ਇਸੇ ਚੀਜ਼ ਨੇ ਪਹੁੰਚਾਇਆ, ਕਿਉਂਕਿ ਵਾਹਿਗੁਰੂ ਜੀ ਦਾ ਭਰੋਸਾ ਅਤੇ ਓਟ ਆਸਰਾ ਤੱਕਿਆ ਅਤੇ ਜੋ ਜੋ ਮੈਂ ਆਪਣੇ ਜੀਵਨ ਦੇ ਵਿੱਚ ਅਪਣਾਇਆ ਹੋਇਆ ਉਹੀ ਤੁਹਾਨੂੰ ਦੱਸਦੀ ਹਾਂ। ਕਹਿੰਦੇ ਗੁਣ ਅਪਣਾ ਲਾਂਗੇ ਨਾ, ਤਾਂ ਇੱਥੇ ਵੀ ਮੁੱਖ ਉਜਲਾ ਹੋਵੇਗਾ ਅਤੇ ਅੱਗੇ ਦਰਗਾਹ ਦੇ ਵਿੱਚ ਵੀ ਹੋਵੇਗਾ। ਚਾਹੇ ਕੋਈ ਤੁਹਾਡੇ 'ਤੇ ਕਿੰਨੀਆਂ ਮਰਜ਼ੀ ਉਂਗਲਾਂ ਚੱਕੀ ਜਾਵੇ, ਤਾਂ ਅਗਰ ਤੁਸੀਂ ਸੱਚੇ ਹੋ ਨਾ, ਤਾਂ ਵਾਹਿਗੁਰੂ ਜੀ ਇੱਕ ਦਿਨ ਤੁਹਾਡਾ ਸੱਚ ਸਾਰਿਆਂ ਦੇ ਸਾਹਮਣੇ ਲਿਆ ਕੇ ਹੀ ਰਹੇਗਾ। ਕਈ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਸਾਡੇ ਪਤੀ ਨਾ ਸਾਡੇ ਨਾਲ ਨਹੀਂ ਬਣਦੀ, ਉਹ ਬਾਹਰ ਮਤਲਬ ਕਿ ਦੂਸਰੀਆਂ ਔਰਤਾਂ ਦੇ ਨਾਲ ਉਹ ਕਰਦੇ ਨੇ। ਭੈਣੋ, ਇਹਦੇ ਵਿੱਚ ਵੀ ਕਸੂਰ ਤੁਹਾਡਾ ਹੀ ਹੈ, ਕਿਉਂਕਿ ਤੁਸੀਂ ਮੈਨੂੰ ਕਹੋਗੇ ਵੀ ਸਾਡਾ ਹੀ ਕਸੂਰ ਕਿਉਂ ਭੈਣ ਤੂੰ ਕੱਢਦੀ ਰਹਿਣੀ ਆ, ਕਿਉਂਕਿ ਆਪਾਂ ਘਰ ਦੇ ਵਿੱਚ ਇੰਨੀਆਂ ਖੱਚਤ ਹੋ ਜਾਂਦੇ ਹਾਂ, ਪਰਿਵਾਰ ਦੇ ਵਿੱਚ ਨਾ ਖੱਚਤ ਹੋ ਜਾਂਦੇ, ਆਪਣੇ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ, ਕਿਉਂਕਿ ਸਮੇਂ ਦੇ ਨਾਲ ਇਨਸਾਨ ਨੂੰ ਥੋੜ੍ਹਾ ਜਿਹਾ ਬਦਲਣਾ ਵੀ ਪੈਂਦਾ ਹੈ। ਤੁਸੀਂ ਦੇਖਿਆ ਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਦਿਖਾਵੇ ਦਾ ਸਮਾਂ ਜ਼ਿਆਦਾ ਰਹਿ ਗਿਆ ਹੈਗਾ। ਥੋੜ੍ਹਾ ਜਿਹਾ ਆਪਣੇ ਵੱਲ ਧਿਆਨ ਦੇਵੋ ਕਿ ਮੇਰਾ ਪਤੀ ਕਿਉਂ ਮੈਨੂੰ ਪਿਆਰ ਨਹੀਂ ਕਰਦਾ। ਕਹਿੰਦੇ ਇੱਕ ਵਾਰੀ ਕੁਝ ਸਖੀਆਂ ਨੇ ਆਪਣੀ ਸਹੇਲੀ ਨੂੰ ਪੁੱਛਿਆ ਕਿ ਤੇਰਾ ਪਤੀ ਤੇਰੇ ਬਹੁਤ ਵੱਸ 'ਚ ਹੈਗਾ, ਕੀ ਤੂੰ ਜਾਦੂ ਟੂਣਾ ਕੀਤਾ ਹੋਇਆ? ਤਾਂ ਉਹਨੇ ਕਿਹਾ, ਕੋਈ ਜਾਦੂ ਟੂਣਾ ਨਹੀਂ ਕੀਤਾ, ਮੈਂ ਕੁਝ ਗੁਣ ਅਪਣਾਏ ਹੋਏ ਨੇ ਕਿ ਮੈਂ ਆਪਣੇ ਪਤੀ ਨੂੰ, ਚਾਹੇ ਠੀਕ ਹੈ ਗਲਤੀ ਉਹਨਾਂ ਦੀ ਵੀ ਹੋਵੇ, ਪਰ ਮੈਂ ਉਹਨਾਂ ਦੇ ਨਾਲ ਕਦੇ ਲੜਾਈ ਝਗੜਾ, ਕਦੇ ਵਾਧੂ ਉਹਨਾਂ ਨੂੰ ਬੋਲੀ ਨਹੀਂ, ਮਾਫੀ ਦਾ ਸ਼ਬਦ ਮੰਗ ਲਈਦਾ ਅਤੇ ਪਤੀ ਖੁਦ ਹੀ ਪਿਆਰ ਹੋ ਜਾਂਦਾ, ਕਿਉਂਕਿ ਜਿੱਥੇ ਬਹਿਸ ਹੋ ਜਾਂਦੀ ਹੈ ਨਾ, ਉੱਥੇ ਕਲੇਸ਼ ਤੋਂ ਬਿਨਾਂ ਹੋਰ ਕੁਛ ਨਹੀਂ ਮਿਲਦਾ ਹੈਗਾ। ਤਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਦਲੋ, ਜਿਵੇਂ ਕਿ ਅੱਜ ਕੱਲ੍ਹ ਸਮੇਂ ਦੇ ਨਾਲ ਰਹਿਣ ਸਹਿਣ ਆਪਣਾ ਬਦਲੋ ਥੋੜ੍ਹਾ ਬਹੁਤਾ, ਜਿਵੇਂ ਮੇਕਅਪ ਵਗੈਰਾ, ਜਿਨ੍ਹਾਂ ਦੇ ਪਤੀ ਨੂੰ ਜੋ ਪਸੰਦ ਹੈ ਨਾ, ਉਹ ਤੁਸੀਂ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਕੋਈ ਕਲੇਸ਼ ਨਹੀਂ ਪਵੇਗਾ। ਕਹਿੰਦੇ ਨੇ ਜਿਹਨੇ ਪਤੀ ਦੇ ਦਿਲ ਦੇ ਵਿੱਚ ਜਗ੍ਹਾ ਬਣਾ ਲਈ ਨਾ, ਤਾਂ ਉਹਨੂੰ ਹੋਰ ਕੁਛ ਵੀ ਕਰਨ ਦੀ ਲੋੜ ਨਹੀਂ, ਉਹਨੂੰ ਇੱਥੇ ਵੀ ਮਤਲਬ ਕਿ ਕਹਿੰਦੇ ਆ ਵੀ ਸਵਰਗ ਮਿਲੇਗਾ ਅਤੇ ਅੱਗੇ ਜਾ ਕੇ ਵੀ ਸਵਰਗ ਮਿਲੇਗਾ। ਇਹ ਸਿੱਖ ਧਰਮ ਦੇ ਵਿੱਚ ਨਹੀਂ, ਇਹ ਹਿੰਦੂ ਧਰਮ ਦੇ ਵਿੱਚ ਵੀ ਹੈ, ਇਹ ਮੁਸਲਮਾਨ ਧਰਮ ਦੇ ਵਿੱਚ ਵੀ ਹੈ। ਅਤੇ ਪਤੀ ਦੇ ਰਸਤੇ ਦਿਲ ਦੇ ਜਾਣ ਦਾ ਇੱਕੋ ਮੇਨ ਕਾਰਨ ਹੈ, ਉਸਦਾ ਪੇਟ। ਤਾਂ ਉਹਦੇ ਵਾਸਤੇ ਤੁਹਾਨੂੰ ਮੇਰਾ channel cooking and stitching subscribe ਕਰਨਾ ਪਵੇਗਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ।